Fazilka ਦੇ ਪਿੰਡ ਮੋਜਮ ਦੇ ਵਿੱਚ ਹੋਏ ਝਗੜੇ ਮਾਮਲੇ ਦੇ ਵਿੱਚ ਦੂਜਾ ਪੱਖ ਵੀ ਆਇਆ ਮੀਡੀਆ ਦੇ ਸਾਹਮਣੇ। ਦੂਜੇ ਪੱਖ ਦੇ ਦੋ ਲੋਕ ਹੋਏ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। Fazilka ਦੇ ਪਿੰਡ ਮੋਜਮ ਦੇ ਵਿੱਚ ਬੀਤੀ ਸ਼ਾਮ ਹੋਏ ਝਗੜੇ ਮਾਮਲੇ ਦੇ ਵਿੱਚ ਦੂਜੇ ਪੱਖ ਦੇ ਦੋ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ Fazilka ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਮਾਮਲੇ ਦੇ ਵਿੱਚ ਦੂਜੇ ਪੱਖ ਦੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲੇ ਪੱਖ ਵੱਲੋਂ ਟਰੈਕਟਰ ਉਹਨਾਂ ਦੇ ਪਿੱਛੇ ਲਗਾ ਕੇ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਹਮਲਾਵਰਾਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਚਲਦਿਆਂ ਦੋ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ Fazilka ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਅੱਜ ਕੀ ਨਾਮ ਹੈ ਤੁਹਾਡਾ ਜੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਕਰਨੈਲ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੋਜਮ ਪਿੰਡ ਦੇ।
ਕੀ ਮਾਮਲਾ ਕੀ ਹੈ ਜੀ, ਸੱਟਾਂ ਜਿਹੜੇ ਤੁਹਾਡੇ ਵੱਜੀਆਂ ਨੇ?
ਸਰ ਜੀ, ਰਸਤੇ ਨੂੰ ਲੈ ਕੇ ਝਗੜਾ ਹੋਇਆ ਸੀ।
ਕਦੋਂ ਦੀ ਗੱਲ ਹੈ ਜੀ ਇਹ?
ਕੱਲ੍ਹ ਦੀ ਜੀ, ਦੋ ਤਰੀਕ ਦੀ।
ਕਿਹਨਾਂ ਨਾਲ ਝਗੜਾ ਹੋਇਆ ਸੀ ਤੁਹਾਡਾ?
ਇਹ ਜਗਦੀਸ਼ ਸਿੰਘ, ਪ੍ਰੀਤਮ ਸਿੰਘ ਤੇ ਮੋਹਨ ਸਿੰਘ ਨਾਲ ਹੋਇਆ ਸੀ।
ਇਹ ਕਿੱਥੇ ਤੁਹਾਡੇ ਪੜੋਸ 'ਚ ਰਹਿੰਦੇ ਜੀ?
ਹਾਂਜੀ, ਗੁਆਂਢ ਨਾਲ ਹੀ ਹੈ।
ਕੀ ਮਾਮਲਾ ਕੀ ਸੀਗਾ?
ਸਰ ਜੀ, ਰਸਤੇ ਨੂੰ ਲੈ ਕੇ।
ਇੱਕੋ ਹੀ ਰਸਤਾ ਤੁਹਾਨੂੰ ਦੋਵਾਂ ਘਰਾਂ ਨੂੰ?
ਹਾਂਜੀ, ਸਾਂਝਾ ਛੱਡਿਆ ਹੋਇਆ ਸੀ।
ਕੀ ਗੱਲਬਾਤ ਕੀ ਬਣੀ ਸੀ ਜਿਹੜਾ ਅਹ, ਜਿਹੜਾ ਗੱਲ ਇਸ ਤੋਂ ਵੱਧ ਗਈ ਤੁਹਾਡੀ?
ਹਾਂਜੀ, ਅਸੀਂ ਤਾਂ ਕੱਲ੍ਹ ਪੰਚਾਇਤ ਨੂੰ ਵੀ ਭੇਜਿਆ ਸੀ, ਪਰ ਉਹਨਾਂ ਦਾ ਮਸ਼ਵਰਾ ਪਹਿਲੇ ਬਣਿਆ ਸੀ ਅਤੇ ਉਹਨਾਂ ਸਾਡੇ ਮਗਰ ਟਰੈਕਟਰ ਲਾ ਕੇ ਘਰੇ ਅਸੀਂ ਭੱਜ ਆਏ ਸੀ। ਇਹ 'ਤੇ ਘਰੇ ਆ ਕੇ ਮੈਂ ਸੱਟਾਂ ਕੀਤੀਆਂ ਸੀ।
ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਜੀ ਘਰ ਦੇ ਹੈਗੇ ਸੀ, ਦੋ ਜਣੇ ਹੈਗੇ ਸੀ ਮੇਨ।
ਉਹ ਤੁਹਾਨੂੰ ਕਿੰਨੀ ਸੱਟਾਂ ਵੱਜੀਆਂ ਜੀ?
ਮੈਨੂੰ ਜੀ ਸਿਰ 'ਤੇ ਦੋ ਜੀ।
ਤੁਹਾਡੇ ਕਿੰਨੇ ਫੈਮਿਲੀ ਮੈਂਬਰ ਜਿਹੜੇ ਨੇ ਐਡਮਿਟ ਨੇ ਹੁਣ ਇੱਥੇ?
ਦੋ ਹੈਗੇ ਸੀ।
ਕੀ ਮੰਗ ਕੀ ਕਰਦੇ ਹੋ?
ਮਤਲਬ ਜੀ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪਰਵਿੰਦਰ ਸਿੰਘ, ਕੀ ਕਹੂੰਗਾ, ਤੁਸੀਂ ਹਸਪੀਟਲ ਆਏ ਹੋ?
ਸਾਡਾ ਝਗੜਾ ਹੋ ਗਿਆ ਸੀ ਰਸਤੇ 'ਤੇ ਚੱਲਦੇ।
ਕੀ ਗੱਲ ਕੀ ਬਣੀ ਪੂਰੀ?
ਬਸ ਕੁਛ ਨਹੀਂ, ਐਵੇਂ ਇੱਕ ਬਹਾਨਾ ਬਣਾ ਲੈਣ ਟਰੈਕਟਰ ਦਾ ਵੀ ਟਰੈਕਟਰ ਨੇ ਤਾਂ ਟੱਲਾ ਕਰੋ, ਅਤੇ ਟਰੈਕਟਰ ਸਾਡਾ ਸਾਈਡ 'ਤੇ ਖੜ੍ਹਿਆ ਸੀ ਅਤੇ ਕਹਿੰਦੇ ਅਸੀਂ ਲੜਨਾ, ਪੰਚਾਇਤ ਵੀ ਇਕੱਲੀ ਸੀ ਅਤੇ ਪੰਚਾਇਤ ਦੀ ਉਹਨਾਂ ਨਹੀਂ ਮੰਨੀ।
ਪਹਿਲਾਂ ਕੋਈ ਝਗੜਾ ਹੋਇਆ ਸੀ ਤੁਹਾਡਾ?
ਪਹਿਲਾਂ ਨਹੀਂ ਹੈਗਾ ਸੀ, ਸਾਡਾ ਜ਼ਮੀਨ ਦਾ ਹੈਗਾ ਸੀ, ਕਾਨੂੰਨੀ ਕਾਰਵਾਈ ਚੱਲੀ ਜਾਂਦੀ ਸੀ, ਹੋਰ ਸਾਡਾ ਕੋਈ ਝਗੜਾ ਨਹੀਂ ਹੈਗਾ ਸੀ।
ਪੰਚਾਇਤ 'ਚ ਵੀ ਗਏ ਸੀਗੇ?
ਹਾਂ, ਪੰਚਾਇਤ ਵਿੱਚ ਗਏ ਸੀ, ਪੰਚਾਇਤ ਦੀ ਉਹਨਾਂ ਮੰਨੀ ਨਹੀਂ ਅਤੇ ਕਹਿੰਦੇ ਸਿੱਧਾ ਲੜਾਈ ਕਰਨੀ ਹੈ ਅੱਜ, ਅਤੇ ਪੰਚਾਇਤ ਕਹਿੰਦੀ ਵੀ ਉਹ ਲੜਨ ਨੂੰ ਹੈਗੇ ਨੇ, ਤੁਸੀਂ ਧਿਆਨ ਨਾਲ ਰਵੇ। ਅਸੀਂ ਘਰੇ ਹੈਗੇ ਸੀ ਅਤੇ ਉਹ ਪੰਦਰਾਂ ਵੀਹ ਜਣੇ ਆ ਕੇ ਸਾਡੇ ਘਰੇ ਆ ਟਰੈਕਟਰ ਲੈ ਕੇ ਆ ਗਏ ਸੀ
ਕਦੋਂ ਦੀ ਗੱਲ ਹੈਗੀ ਹੈ?
ਇਹ ਕੱਲ੍ਹ ਦੀ ਹੈਗੀ ਹੈ। ਖੇਤ ਵੀ ਟਰੈਕਟਰ ਲਈ ਫਿਰੇ ਨੇ ਤੇ ਉੱਤੇ ਭਜਾਈ ਭਜੂਈ ਫਿਰੇ ਨੇ ਤੇ ਬੰਦੇ ਕਾਫੀ ਹੈਗੇ ਸੀ। ਫਿਰ ਅਸੀਂ ਘਰੇ ਆ ਕੇ ਤੇ ਘਰੇ ਆ ਕੇ ਲੋਕ ਸਾਰੇ ਟਰੈਕਟਰ ਸਾਡੇ ਬੰਦੇ ਚੜਾਉਣ ਲੱਗੇ, ਫਿਰ ਅਸੀਂ ਘਰੇ ਆ ਚਲੇ ਗਏ ਸੀ।
ਕੋਈ ਸੂਚਨਾ ਦਿੱਤੀ ਪੁਲਿਸ ਨੂੰ ਤੁਸੀਂ?
ਸੂਚਨਾ ਦਿੱਤੀ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ ਹੁਣ ਤੱਕ?
ਹਾਲੇ ਤੱਕ ਤਾਂ ਕੋਈ ਨਹੀਂ ਕਾਰਵਾਈ ਕੀਤੀ। ਆਏ ਸੀ, ਉਹਨਾਂ ਕਿਹਾ ਥਾਣੇ ਆ ਜਾਓ, ਤੁਹਾਡਾ ਹੱਲ ਕਰ ਦਿਆਂਗੇ।
ਕੀ ਮੰਗ ਕੀ ਕਰਦੇ ਹੋ?
ਬਸ ਇਨਸਾਫ ਹੋਣਾ ਚਾਹੀਦਾ।
ਕੀ ਨਾਮ ਕੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੋਜਮ ਟਾਹਣੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਪ੍ਰੇਮ ਸਿੰਘ ਹੈ।
ਪ੍ਰੇਮ ਸਿੰਘ ਜੀ, ਇਹ ਜਿਹੜਾ ਲੜਾਈ ਲੜਾਈ ਝਗੜਾ ਹੋਇਆ, ਇਹਦਾ ਕੀ ਮਾਮਲਾ ਕੀ ਪੂਰਾ, ਕੀ ਗੱਲਬਾਤ ਕੀ ਬਣੀ ਸੀਗੀ?
ਮਾਮਲਾ ਸਰ, ਇਹਨਾਂ ਤੇ ਪਹਿਲਾਂ ਵੀ ਐਫ ਆਈ ਆਰ ਕੱਟੀ ਵੀ ਸੀ ਦੂਜੀ ਪਾਰਟੀ ਜਗਦੀਸ਼ ਸਿੰਘ ਤੇ ਅ, ਪ੍ਰੀਤਮ ਸਿੰਘ ਤੇ।
ਕਿਸ ਮਾਮਲੇ ਨੂੰ ਲੈ ਕੇ?
ਇਹ ਸਰ, ਇਹਨਾਂ ਨੇ ਜ਼ਮੀਨ ਕਬਜ਼ਾ ਕੀਤਾ ਸੀਗਾ ਔਰ ਖੜੀ ਫਸਲ ਵਾਹੀ ਸੀਗੀ ਸਾਡੀ। ਅੱਜ ਕਰੀਬ ਦੋ ਹਜ਼ਾਰ ਇੱਕੀ ਦਾ ਮੁਕੱਦਮਾ ਸੀਗਾ, ਦਰਜ ਹੋਇਆ ਸੀਗਾ। ਉਸ ਨੂੰ ਲੈ ਕੇ ਕਈ ਵਾਰ ਸਾਡੇ ਨਾਲ ਝਗੜਾ ਕਰਦੇ ਸੀ ਖੇਤ ਵਿੱਚ। ਤੇ ਕੱਲ੍ਹ ਚਾਚਾ ਖੇਤ ਗਏ ਸੀ ਪੱਠੇ ਲੈਣ ਟਰੈਕਟਰ ਤੇ, ਉਹ ਰਸਤੇ ਵਿੱਚ ਉਹਨਾਂ ਨੇ ਅੱਗੋਂ ਗੱਡੀ ਲਾ ਕੇ ਤੇ ਸਾਡਾ ਟਰੈਕਟਰ ਰੋਕ ਲਿਆ, ਤੇ ਜਿਵੇਂ ਹੀ ਇਹਨਾਂ ਦੇ ਪਿੱਛੇ ਲੱਗੇ ਤੇ ਇਹਨਾਂ ਦੇ ਮਗਰ ਆ ਕੇ ਤੇ ਟਰੈਕਟਰ ਵੀ ਘਰੇ ਸਾਡੇ ਲੈ ਆਏ ਤੇ ਇਹਨਾਂ ਨੂੰ ਸੱਟਾਂ ਕਰ ਦਿੱਤੀਆਂ।
ਕਿੰਨੇ ਬੰਦੇ ਜ਼ਖਮੀ ਹੋਏ ਉਹਨਾਂ ਦੇ?
ਸਾਡੇ ਜੀ ਦੋ ਜ- ਬੰਦੇ ਜ਼ਖਮੀ ਹੋਏ ਸੀਗੇ।
ਕੋਈ ਟਰੈਕਟਰ ਵੀ ਤੋੜਿਆ ਤੁਸੀਂ ਉਹਨਾਂ ਦਾ?
ਨਹੀਂ, ਅਸੀਂ ਨਹੀਂ ਸਰ ਤੋੜਿਆ। ਉਹਨਾਂ ਨੇ ਘਰੇ ਆ ਕੇ ਸਿ- ਸਿੱਧਾ ਸਾਡੇ ਪਿੱਲਰ ਨੂੰ ਮਾਰਿਆ ਸੀ। ਬੰਦੇ ਸਾਡਾ ਹੇਠ ਆਉਣ ਲੱਗੇ ਸੀ, ਇੱਕ ਬੱਚਾ ਉਹ ਬਚ ਗਿਆ ਸੀ।
ਮੰਗ ਕੀ ਕਰਦੇ ਹੋ?
ਮੰਗ ਸਰ, ਪ੍ਰਸ਼ਾਸਨ ਇਹੀ ਕਰਨ ਦੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।